ਹੈਲੋ ਗਾਇਸ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਕਰਦੇ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਵਲੌਗ। ਇੱਥੇ ਮਾਰਨਿੰਗ ਦਾ ਟਾਈਮ ਆ। ਅੱਜ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ ਮਾਰਨਿੰਗ ਤੋਂ, ਕਿਉਂਕਿ ਜੀ 6, ਹਾਂਜੀ 6 ਵੱਜ ਗਏ ਸੀ। ਸਾਨੂੰ ਇਹ ਹੋ ਜਾਂਦਾ ਵੀ ਮਤਲਬ ਉੱਠਦੇ ਦੀ ਸਾਰ ਜਦੇ ਚਾਹ ਨਹੀਂ ਪੀਂਦੇ ਹੈਗੇ, ਮਤਲਬ 2 ਕੁ ਘੰਟੇ, ਘੰਟਾ, 2 ਘੰਟੇ, 3 ਘੰਟੇ ਵੀ ਲੰਘ ਜਾਣ, ਉਹ ਤੋਂ ਬਾਅਦ ਹੀ ਫਿਰ ਚਾਹ ਦੀ ਵਾਰੀ ਆਉਂਦੀ ਹੁੰਦੀ ਆ। ਵੀ ਜਿਹੜੇ ਪਹਿਲਾਂ ਕਰਨ ਵਾਲੇ ਹੁੰਦੇ ਨੇ ਉਹ ਕਰਕੇ ਕੰਮ ਫਿਰ ਪੀਂਦੇ ਹੁੰਦੇ ਆ ਚਾਹ। ਬਸ ਇੱਥੇ ਮੈਂ ਲੱਗੀ ਸੀ ਚਾਹ ਬਣਾਉਣ। ਵੀ ਹੁਣ ਚਾਹ ਬਣਾਉਂਦੇ ਆ, ਚਾਹ ਬਣਾ ਕੇ ਫਿਰ ਨਾਲੇ ਡੈਡ ਜੀ ਨੂੰ ਦਿੰਦੀ ਹਾਂ, ਨਾਲੇ ਫਤਿਹ ਦੇ ਪਾਪਾ ਨੂੰ ਦਿੰਦੀ ਹਾਂ, ਫਿਰ ਪੀਂਦੀ ਹਾਂ ਨਾਲੇ ਮੈਂ। ਫਿਰ ਬਾਅਦ ਵਿੱਚ ਲੱਗਦੇ ਹਾਂ ਜੀ ਜਿਹੜੇ ਹੋਰ ਕੰਮ ਕਾਰ ਕਰਨ ਵਾਲੇ ਨੇ। ਇਹ ਤੁਹਾਨੂੰ ਦਿਖਾਉਂਦੀ ਹਾਂ ਜੀ ਮੈਂ ਜਿਹੜੀ ਉਸ ਦਿਨ ਤੁਹਾਨੂੰ ਦਿਖਾਉਂਦੀ ਸੀ ਮੈਂ ਵੀ ਆਪਾਂ ਮਿੱਟੀ ਦਾ ਭਾਂਡਾ ਲਿਆਂਦਾ ਏ ਦਹੀਂ ਬਣਾਉਣ ਨੂੰ, ਅਤੇ ਇਹਦੇ ਵਿੱਚ ਜਾਣੀ ਬਹੁਤ ਵਧੀਆ ਬਣਦਾ ਏ। 2 ਕੁ ਦਿਨ ਤਾਂ ਥੋੜ੍ਹਾ ਰਿਹਾ ਜੀ, ਘੱਟ ਬਣਦਾ ਸੀ ਥੋੜ੍ਹਾ, ਜਿਵੇਂ ਹੋ ਜਾਂਦਾ ਹੁੰਦਾ ਥੋੜ੍ਹਾ ਜਿਹਾ, ਜਿਵੇਂ ਆਪਾਂ ਕਹਿ ਗਾੜ੍ਹਾ ਜਿਹਾ ਹੋ ਜਾਂਦਾ ਸੀ, ਉਵੇਂ ਹੁੰਦਾ ਸੀ, ਮਤਲਬ ਪੂਰੀ ਟਿੱਕੀ ਨਹੀਂ ਸੀ ਬਣਦੀ। ਹੁਣ ਜਾਣੀ ਐਨ ਵਧੀਆ ਸਹੀ ਜੰਮ ਜਾਂਦਾ, ਜਿਵੇਂ ਹੁਣ ਤੁਹਾਨੂੰ ਮੈਂ ਦਿਖਾਇਆ ਹੀ ਆ। ਪਰ ਇਹਦੇ ਜੀ ਫਾਇਦੇ ਬਹੁਤ ਨੇ, ਜਾਣੀ ਹਰ ਇੱਕ ਨੂੰ ਚਲੋ ਇਹ ਹੁੰਦਾ ਵੀ ਜਿਹੜੀ ਚੀਜ਼ ਆਪਾਂ ਵਰਤ ਸਕਦੇ ਹਾਂ ਨਾ, ਉਹ ਵਰਤੀਏ। ਗਰਮੀਆਂ 'ਚ ਤਾਂ ਜੀ ਵੈਸੇ ਵੀ ਬਹੁਤ ਜ਼ਿਆਦਾ ਫਾਇਦੇ ਨੇ ਮਿੱਟੀ ਦੇ ਭਾਂਡੇ ਦੇ ਵਿੱਚ ਜਿਵੇਂ ਆਪਾਂ ਖਾਂਦੇ ਹਾਂ, ਕਿਉਂਕਿ ਨਾ ਮਿੱਟੀ ਦੇ ਭਾਂਡੇ ਦੀ ਜਿਹੜੀ ਤਸੀਰ ਆ ਉਹ ਠੰਡੀ ਹੋ ਜਾਂਦੀ ਆ। ਵੀ ਗਰਮੀਆਂ ਦੇ ਵਿੱਚ ਆਪਾਂ ਜਿਹੜੀ ਠੰਡੀ ਤਸੀਰ ਵਾਲੀਆਂ ਚੀਜ਼ਾਂ ਖਾਂਦੇ ਹਾਂ, ਉਹਨਾਂ ਦਾ ਵਧੀਆ ਰਹਿੰਦਾ ਏ, ਵੀ ਆਪਾਂ ਨੂੰ ਫੈਟੀ ਲੀਵਰ ਤੋਂ ਆਰਾਮ ਰਹਿੰਦਾ। ਬਸ ਜੀ, ਉਸ ਤੋਂ ਬਾਅਦ ਆਪਾਂ ਸਵੇਰ ਦੀ ਚਾਹ ਤੋਂ ਬਾਅਦ ਆਪਾਂ ਮਿਲੇ ਹਾਂ ਜੀ ਅੱਜ ਦੁਪਹਿਰ ਦੀ ਚਾਹ 'ਤੇ। ਇੱਥੇ ਅਸਲ 'ਚ ਮੈਂ ਚਾਹ ਨਹੀਂ ਸੀ ਬਣਾਉਂਦੀ, ਨਾਲ ਚਾਹ ਬਣਾਉਂਦੀ ਬਣਾਉਂਦੀ ਨਾਲ ਮੈਂ ਲੱਗੀ ਸੀ ਦਾਲ ਬਣਾਉਣ, ਕਿਉਂਕਿ ਜੀ ਜਿਵੇਂ ਹੁਣ ਸਵੇਰ ਦੇ ਕੰਮ ਕਾਰ ਸੀ ਪਰਸੋਂ, ਉਹ ਇੱਕ ਧੁੱਪ ਬਹੁਤ ਚੜ੍ਹ ਜਾਂਦੀ ਆ, ਐਂ ਹੁੰਦਾ ਜੀ ਵੀ ਜਲਦੀ ਜਲਦੀ ਕਰਕੇ ਹੈ ਨਾ ਵੀ ਵਿਹਲੇ ਹੋ ਜਾਈਏ। ਕੁਛ ਇਹ ਆ ਜੀ, ਜਿਵੇਂ ਹੁਣ ਆਪੇ ਆਪਾਂ ਬਲੌਗ ਬਣਾਉਂਦੇ ਹਾਂ ਹੈ ਨਾ, ਅਤੇ ਕੰਮ ਕਰਦੇ ਹਾਂ, ਉਹ ਫਿਰ ਜਿਵੇਂ ਕੰਮ 10 ਮਿੰਟ ਦਾ ਹੁੰਦਾ ਜੀ, ਉਹਨੂੰ ਡਬਲ ਟਾਈਮ ਲੱਗ ਜਾਂਦਾ, ਤਾਂ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ ਵੀਡੀਓ ਦਾ। ਹੁਣ ਜੀ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲ ਚਾਹ ਬਣਾ ਕੇ ਦੁਪਹਿਰ ਵਾਲੀ ਵੀ ਮੈਂ ਚਾਹ ਦਿੰਦੀ ਹਾਂ, ਵੀ ਚਾਹ ਦਿੰਦੀ ਹਾਂ ਉਹਨਾਂ ਨੂੰ, ਨਾਲ ਹੀ ਦਿੰਦੀ ਹਾਂ ਵੀ ਮੈਂ ਮਲਾਈ ਕੱਢ ਕੇ ਹਟੀ ਸੀ। ਮਲਾਈ ਕੱਢ ਕੇ ਨਾਲ ਮੈਂ ਰੱਖੀ ਸੀਗੀ ਅੱਜ ਛੋਲਿਆਂ ਦੀ ਦਾਲ ਬਣਨੀ, ਕਿਉਂਕਿ ਨਾਲ ਬਣਾਉਣੇ ਸੀਗੇ ਜੀ ਮੈਂ ਕਰੇਲੇ। ਮੈਨੂੰ ਇਹ ਸੀ, ਮੈਂ ਕਿਹਾ ਵੀ ਇੰਨੇ ਹਜੇ ਕੁਛ ਦੇਰ ਰੱਖ ਦਿੰਦੀ ਹਾਂ ਵੀ ਮਲਾਈ ਕੱਢ ਕੇ, ਵੀ ਫਿਰ ਬਾਅਦ ਵਿੱਚ ਜਦੇ ਰਿੜਕ ਕੇ ਮਲਾਈ ਬਣਾ ਕੇ ਆਪਾਂ ਜਦੇ ਵੀ ਬਣਾ ਲਾਂਗੇ ਘਿਓ ਉਹ ਤੋਂ। ਬਸ ਜੀ ਇੱਥੇ ਅਸੀਂ ਚਾਹ ਮੈਂ ਦੇ ਦਿੱਤੀ ਸੀ ਇਹਨਾਂ ਨੂੰ ਵੀ, ਡੈਡ ਜੀ ਉਹਨਾਂ ਨੂੰ ਵੀ, ਫਤਿਹ ਦੇ ਪਾਪਾ ਨੂੰ। ਚੱਲ ਅਸੀਂ ਸਾਰਿਆਂ ਨੇ ਚਾਹ ਪੀ ਕੇ ਅਤੇ ਵੈਸੇ ਹੀ ਬੈਠੇ, ਕਿਉਂਕਿ ਬਾਹਰ ਧੁੱਪ ਕਾਫੀ ਸੀ, ਉਹਦੇ ਕਰਕੇ ਬਸ ਬੈਠੇ ਜੀ ਗੱਲਾਂ ਕਰ ਰਹੇ ਸੀ ਆਪਦੀਆਂ ਹੀ ਘਰ ਦੀਆਂ।
ਅਤੇ ਨਾਲ ਗੱਲਾਂ ਕਰਦੇ ਕਰਾਉਂਦੇ ਜੀ ਨਾਲ ਹੀ ਮੈਂ ਲੱਗ ਗਈ ਸੀ ਆਪਦਾ ਪਿਆਜ਼ ਮਸਾਲਾ ਤਿਆਰ ਕਰਨ। ਇੱਕ ਤਾਂ ਮੈਨੂੰ ਇਹ ਸੀਗਾ ਵੀ ਜਿਹੜੇ ਮੈਂ ਕਰੇਲਿਆਂ ਵਾਸਤੇ ਕਰਨੇ ਸੀ ਉਹ ਪਿਆਜ਼ ਕੱਟਦੀ ਸੀ ਮੈਂ, ਕਿਉਂਕਿ ਉਹਦਾ ਮੈਂ ਜੀ ਇਕੱਲੇ ਹੀ ਪਿਆਜ਼ ਪਾਉਣੇ ਸੀ, ਵੀ ਕਟਰ ਕਰ ਲੂੰਗੀ ਬਾਅਦ ਵਿੱਚ। ਅਤੇ ਨਾਲ ਮੈਂ ਕਰਨਾ ਸੀ ਦਾਲ ਦਾ ਤੜਕਾ ਤਿਆਰ। ਉਹਦੇ ਵਿੱਚ ਮੈਨੂੰ ਇਹ ਸੀਗਾ ਵੀ ਲਸਣ ਵੀ ਉਹਦੇ ਵਿੱਚ ਤਾਂ ਪਾਉਣਾ ਸੀ, ਤਾਂ ਕਰਕੇ ਫਿਰ ਮੈਂ ਕਿਹਾ ਉਹਦਾ ਮੈਂ ਅਲੱਗ ਕਰਦੀ ਸੀ, ਕਿਉਂਕਿ ਇੱਕ ਕੱਟ ਕੇ ਲਾਉਣਾ ਸੀ, ਦੂਜਾ ਕਟਰ ਕਰਕੇ ਲਾਉਣਾ ਸੀ। ਬਸ ਉਹਦੇ ਵਿੱਚ ਮੈਨੂੰ ਇਹ ਸੀ, ਮੈਂ ਕਿਹਾ ਵੀ ਪਿਆਜ਼ ਕੱਟ ਕੇ ਫਿਰ ਮੈਂ ਉੱਪਰ ਰੱਖ ਲੈਂਦੀ ਹੁੰਦੀ ਹਾਂ ਲਸਣ, ਵੀ ਉਹ ਫਿਰ ਕੁੱਟਿਆ ਜਾਂਦਾ ਜੀ। ਕਿਉਂਕਿ ਜਿਵੇਂ ਆਪਾਂ ਲਸਣ ਨੂੰ ਨਾ ਇਹ ਹੋ ਜਾਂਦਾ, ਆਮ ਤਾਂ ਚਲੋ ਸਾਡੇ ਇਹ ਹੋ ਜਾਂਦਾ ਵੀ ਫਤਿਹ ਥੋੜ੍ਹਾ ਘੱਟ ਪਸੰਦ ਕਰਦਾ ਲਸਣ ਨੂੰ, ਪਰ ਉਹਦਾ ਕੁੱਟੇ ਹੋਏ ਦੀ ਖੁਸ਼ਬੂ ਵੀ ਬਹੁਤ ਵਧੀਆ ਆਉਂਦੀ ਆ। ਅਤੇ ਉਹ ਨਹੀਂ ਆਏ ਨਹੀਂ ਜੀ ਹਜੇ।
ਹਾਂਜੀ, ਮੱਖਣੀ ਕੱਢ ਕੇ ਮੈਂ ਘਿਓ ਗਰਮ ਰੱਖ ਲਿਆ, ਨਾਲ ਹੀ ਦਾਲ ਦੇਖਦੀ ਹਾਂ ਜੀ ਕੁੱਕਰ 'ਚ ਵੀ ਕਿੰਨੀ ਕੁ ਬਣੀ ਹੈ ਜਾਂ ਕੋਈ ਵਿਸਲ ਹੋਰ ਵੱਜੂਗੀ। ਮੈਨੂੰ ਇਹ ਸੀ, ਮੈਂ ਕਿਹਾ ਚਲੋ ਹਜੇ ਜਦ ਨੂੰ ਉਹਦਾ ਪ੍ਰੈਸ਼ਰ ਖਤਮ ਹੋਊਗਾ ਵੀ ਉਦੋਂ ਤੱਕ ਤੜਕਾ ਭੁੰਨਣਾ ਲਾ ਦਿੰਦੀ ਹਾਂ, ਵੀ ਜਦ ਨੂੰ ਤੜਕਾ ਭੁੱਜ ਜੂਗਾ ਉਦੋਂ ਤੱਕ। ਅੱਜ ਮੈਂ ਲਸਣ ਕੁੱਟ ਲਿਆ ਇਹਦੇ 'ਚ, ਮੈਨੂੰ ਇਹ ਹੁਣ ਚਲ ਕਿਹੜਾ ਇੱਕ ਤੇਲ ਨਾ ਮੈਂ ਗਰਮ ਕਰ ਲਿਆ ਸੀ, ਉਹ ਥੋੜ੍ਹਾ ਜ਼ਿਆਦਾ ਹੋ ਗਿਆ ਸੀ ਫਿਰ ਜਦ ਨੂੰ ਮੈਂ ਲਸਣ ਕੁੱਟਿਆ ਨਹੀਂ ਸੀ। ਜਿਹੜਾ ਐਵੇਂ ਆਪਾਂ ਕੁੱਟ ਕੇ ਲਾਉਂਦੇ ਆ ਨਾ ਤੜਕਾ, ਇਹਦੀ ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ ਵਿੱਚੋਂ ਲਸਣ ਦੀ ਦਾਲ ਦੇ। ਹੁਣ ਮੈਨੂੰ ਇਹ ਕਿ ਜਦ ਨੂੰ ਦਾਲ ਦਾ ਮਸਾਲਾ ਭੁੱਜ ਜੂਗਾ, ਭੁੰਨਿਆ ਜਾਊ, ਜਦ ਨੂੰ ਫਿਰ ਮੇਰੀ ਇੱਧਰ ਕਰੇਲੇ ਉਹ ਕਰ ਦਿੰਦੀ ਹਾਂ, ਮੈਂ ਭੁੰਨ ਲੈਂਦੀ ਹਾਂ, ਨਾਲੇ ਹੋ ਜੂਗਾ ਘਿਓ ਗਰਮ, ਬਾਰ ਬਾਰ ਰਸੋਈ 'ਚ ਆਉਣ ਨਾਲੋਂ ਇਕੱਠਾ ਕੰਮ ਹੋ ਜੂਗਾ। ਹੁਣ ਮੇਰੀ ਕਰਦਕ ਹੋ ਗਈ। ਇਹੀ ਦੇਖਾਂ, ਇਹ ਥੋੜ੍ਹੇ ਜਿਹੇ ਘੱਟ ਤਿੱਖੀਆਂ ਨੇ ਜਿਹੜੀਆਂ, ਮੈਨੂੰ ਨਾ ਫਿਰ ਜਿਹੜੀ ਚੀਜ਼ ਮਨ ਨੂੰ ਨਹੀਂ ਲੱਗਦੀ ਉਹ ਦੇਖ ਕੇ ਲੈ ਕੇ ਆਉਂਦੀ ਹਾਂ। ਵੀ ਫੇਰ ਜਾਵਾਂਗੇ ਧਾਰ ਚੋਣ, ਜਦ ਨੂੰ ਫਿਰ ਇਹ ਉਹ ਕਰ ਦੇਣਗੇ, ਉਹਨਾਂ ਨੂੰ ਅੰਦਰ ਬੰਨ੍ਹ ਦੇਣਗੇ, ਨਾਲੇ ਦਾਣਾ ਵਗੈਰਾ ਭਿਉਂ ਦੇਣਗੇ। ਜਦ ਨੂੰ ਮੇਰਾ ਰਸੋਈ ਦਾ ਕੰਮ ਹੋ ਜੂ, ਇਕੱਲੇ ਫੁਲਕੇ ਰਹਿ ਜਾਣਗੇ, ਫਿਰ ਉਹ ਬਾਅਦ ਵਿੱਚ ਬਣਾ ਲਾਂਗੇ। ਕੁਛ ਜੀ ਮੇਰੇ ਨਾ ਦੁਪੱਟੇ ਡਾਈ ਕਰਨੇ ਦਿੱਤੇ ਹੋਏ ਨੇ ਅਮਲੋਹ, ਉਹਨਾਂ ਦਾ ਸੀ। ਮੈਨੂੰ ਇਹ ਸੀ ਵੀ ਜਲਦੀ ਜਲਦੀ ਚੱਲ ਕੰਮ ਹੋ ਜਾਂਦੇ, ਮੈਂ ਅਮਲੋਹ ਫੜ ਲੈਂਦੀ। ਕੱਲ੍ਹ ਵੀ ਜਾਣਾ ਸੀ, ਅਸੀਂ ਕੱਲ੍ਹ ਲੇਟ ਹੋ ਗਏ। ਫਿਰ ਇਹ ਹੋ ਜਾਂਦਾ ਵੀ ਦੁਪੱਟਿਆਂ ਵਾਲੇ ਬਾਹਲੀ ਦੇਰ ਤੱਕ ਰਹਿੰਦੇ ਨਹੀਂ ਹੈਗੇ, ਵੀ ਅਗਲਾ ਚਲੇ ਜਾਂਦਾ।
ਹੁਣ ਅੱਜ ਦੇਖਦੀ ਹਾਂ ਜੇ ਜਾ ਹੋ ਗਿਆ। ਲੈ ਕੇ ਆਉਣ ਨੂੰ ਤਾਂ ਇਹਨਾਂ ਨੇ ਲੈ ਆਉਣੇ ਸੀ, ਪਰ ਮੈਂ ਨਾ ਇੱਕ ਦੁਪੱਟਾ ਡਾਈ ਕਰਨਾ ਦੇ ਕੇ ਆਉਣਾ, ਉਹਦੇ ਕਰਕੇ ਮੈਨੂੰ ਇਹ ਸੀ ਵੀ ਚੱਲ ਮੈਂ ਜਾ ਆਉਂਦੀ, ਨਾਲੇ ਮੇਰਾ ਦਿੱਤਾ ਜਾਂਦਾ, ਫਿਰ ਘੋਲ ਹੋ ਜਾਂਦੀ। ਕਰੇਲੇ ਬਣਾਉਣੇ ਤਾਂ ਜੀ ਮੈਂ 5-6 ਕੇ ਨੇ, ਜ਼ਿਆਦਾ ਤਾਂ ਨਹੀਂ ਬਣਾਉਣੇ ਹੈਗੇ। ਦੂਜੇ ਤਾਂ ਮੈਂ ਕੱਟ ਕੇ ਰੱਖ ਲਏ ਫਰਿੱਜ 'ਚ, ਕਿਉਂਕਿ ਜੀ ਜੇ ਆਪਾਂ ਸਾਬਤ ਬਣਾਉਣੇ ਨੇ ਨਾ, ਉਹ ਬਣਦੇ ਨਹੀਂਗੇ ਬਾਅਦ ਵਿੱਚ। ਜਿਹੜੇ ਕੱਟੇ ਹੋਏ ਨੇ ਉਹਨਾਂ ਦਾ ਨਹੀਂ ਕੋਈ ਵੀ ਫਰਕ ਪੈਂਦਾ ਹੈਗਾ। ਜਿਵੇਂ ਕਈ ਵਾਰੀ ਕਰੇਲੇ ਵੱਧ ਹੁੰਦੇ ਨੇ ਨਾ, ਤੁਸੀਂ ਵੀ ਉਹ ਕਰ ਸਕਦੇ ਹੋ, ਇਹਨਾਂ ਨੂੰ ਫਰੀਜ਼ਰ 'ਚ ਲਾ ਦੇਵੇ, ਕੁਛ ਨਹੀਂ ਹੁੰਦਾ ਹੈਗਾ। ਕੁਛ ਦੇਰ ਪਹਿਲਾਂ ਕੱਢ ਕੇ ਉਹਨਾਂ ਨੂੰ ਕਿਸੇ ਮਤਲਬ ਜਾਲੀ 'ਚ ਰੱਖ ਦਿਓ, ਕਿਉਂਕਿ ਜਿਹੜੀ ਬਰਫ਼ ਹੁੰਦੀ ਹੈ ਨਾ, ਉਹ ਸਾਰੀ ਨਿਕਲ ਜਾਂਦਾ ਪਾਣੀ। ਪਰ ਇਹ ਜੇ ਭਰਵੇਂ ਬਣਾਉਣੇ ਨੇ ਤੁਸੀਂ, ਉਹ ਨਹੀਂ ਬਣਦੇ ਜੀ ਉਹ, ਕਿਉਂਕਿ ਉਹਨੇ ਇਹਨਾਂ ਦੇ ਵਿੱਚੋਂ ਫਿਰ ਪਾਣੀ ਸਾਬਤ ਦੇ ਵਿੱਚੋਂ ਨਾ ਪੂਰੀ ਤਰ੍ਹਾਂ ਖਤਮ ਨਹੀਂ ਹੁੰਦਾ ਹੈਗਾ। ਕਿਉਂਕਿ ਜੋ ਚੀਜ਼ ਮੈਂ ਖੁਦ ਟਰਾਈ ਕੀਤੀ ਹੋਈ ਆ, ਮੈਂ ਤੁਹਾਨੂੰ ਉਹੀ ਸਲਾਹ ਦਿੰਦੀ ਹਾਂ। ਮੈਂ ਸਾਬਤ ਇੱਕ ਵਾਰੀ ਰੱਖੇ ਸੀਗੇ ਵੀ ਸ਼ਾਇਦ ਬਣ ਜਾਣ, ਪਰ ਉਹ ਬਣੇ ਨਹੀਂ ਹੈਗੇ, ਫਿਰ ਕੱਟ ਕੇ ਹੀ ਬਣਾਏ ਸੀ। ਕੱਟੇ ਹੋਏ ਦਾ ਬਿਲਕੁਲ ਵੀ ਨਹੀਂ ਫਰਕ ਪੈਂਦਾ ਹੈਗਾ। ਹੁਣ ਦੇਖਦੀ ਹਾਂ ਸ਼ਾਇਦ ਫਤਿਹ ਦੇ ਪਾਪਾ ਨੇ ਜੇ ਧਾਰ ਚੋਤੀ ਫਿਰ ਵਧੀਆ ਹੈ।
ਫਿਰ ਜੀ ਮੈਂ ਦਾਲ ਬਣਾ ਰਹੀ ਸੀਗੀ, ਜਿਵੇਂ ਤੁਸੀਂ ਦੇਖਿਆ ਵੀ ਸਾਰਾ ਯਾਰ ਕਿਚਨ ਦਾ ਕੰਮ ਕਰਕੇ ਫਿਰ ਅਸੀਂ ਚਲੇ ਗਏ ਸੀ ਅਮਲੋਹ। ਅਮਲੋਹ ਤੋਂ ਮੈਂ ਆਪਦੇ ਜਿਹੜੇ ਦੁਪੱਟੇ ਫੜ ਕੇ ਲੈ ਕੇ ਆਉਣੇ ਸੀ, ਉਹ ਮੈਂ ਫੜ ਲਿਆਈ ਸੀ। ਜਿਹੜਾ ਦੇ ਕੇ ਆਉਣ ਵਾਲਾ ਸੀ, ਉਹ ਮੈਂ ਦੇ ਆਈ ਸੀ। ਬਸ ਉੱਥੋਂ ਆਉਂਦੇ ਥੋੜ੍ਹਾ ਜਿਹਾ ਹਨੇਰਾ ਜਿਹਾ ਹੀ ਸੀ, ਜਾਣੀ ਜ਼ਿਆਦਾ ਵੀ ਨਹੀਂ ਸੀ। ਮੈਨੂੰ ਇਹ ਸੀ ਮੈਂ ਪਹਿਲਾਂ ਫੁਲਕੇ ਬਣਾਉਣ ਲੱਗ ਗਈ ਸੀ, ਵੀ ਫਿਰ ਲੱਗ ਗਈ ਸੀ ਜਿਹੜੇ ਕੱਪੜੇ ਸੁਕਾਏ ਹੋਏ ਸੀ ਆਪਣੇ, ਉਹ ਤਾਰਾਂ ਤੋਂ ਉਤਾਰਨ। ਅਤੇ ਫਿਰ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਚੱਲ ਕੱਪੜਿਆਂ ਨੂੰ ਰੱਖ ਦਿੰਦੀ ਹਾਂ ਜੀ ਚੇਅਰ 'ਤੇ, ਕਿਉਂਕਿ ਹੁਣ ਤਾਂ ਨਹੀਂ ਫਿਲਹਾਲ ਤੈਆਂ ਵੱਜਣੀਆਂ, ਵੀ ਉਹ ਲਗਾਉਂਗੀ ਸਵੇਰ ਵੇਲੇ। ਇੱਕ ਤਾਂ ਜੀ ਵੀ ਮੌਸਮ ਗਰਮੀ ਬਹੁਤ ਹੋਈ ਪਈ ਆ। ਆਹ ਦੇਖੋ ਜੀ, ਬਸ ਮੈਂ ਰੋਟੀ ਪਾ ਲਈ ਸੀ ਫਿਰ ਆਪਦੀ, ਜਿਹੜੀ ਦਾਲ ਬਣਾਈ ਸੀ, ਨਾਲ ਭਰਵੇਂ ਕਰੇਲੇ ਸੀ, ਨਾਲ ਹੈਗਾ ਸੀ ਮੇਰਾ ਰਾਇਤਾ, ਕਿਉਂਕਿ ਮੈਂ ਤਾਂ ਬਾਹਰ ਬੈਠੀ ਸੀ ਅਸਲ 'ਚ।
ਇੰਨੀ ਗਰਮੀ ਆ ਨਾ, ਓ ਹੋ, ਦੇਖੋ ਤੁਸੀਂ ਹਾਲ। ਇੰਨੀ ਗਰਮੀ 'ਚ ਰੋਟੀ ਬਣਾ ਕੇ ਆਪ ਨੂੰ ਤਾਂ ਖਾਣ ਨੂੰ ਵੀ ਜੀਅ ਨਹੀਂ ਕਰਦਾ ਹੈਗਾ ਯਾਰ, ਇੰਨੀ ਗਰਮੀ।
ਬਸ ਰੋਟੀ ਖਾਣ ਲੱਗੇ ਸੀ। ਪਹਿਲਾਂ ਜਾ ਕੇ ਆਏ ਸੀ ਅਮਲੋਹ। ਮੈਂ ਨਾ ਦੋ ਦੁਪੱਟੇ ਡਾਈ ਕਰਨ ਦਿੱਤੇ ਹੋਏ ਸੀ, ਉਹ ਫੜਨ ਜਾਣਾ ਸੀ, ਉਹ ਲੈਣ ਚਲੇ ਗਏ, ਉਹਦੇ ਕਰਕੇ ਕੁਵੇਲਾ ਹੋ ਗਿਆ। ਟਾਈਮ 8, 8:15 ਹੋ ਗਏ, 8:15 ਹੋ ਗਏ। ਹੁਣ ਖਾਂਦੇ ਹਾਂ ਰੋਟੀ। ਰੋਟੀ ਖਾ ਕੇ ਫਿਰ ਉਹੀ 9, 9:30 ਹੋ ਜਾਂਦੇ ਨੇ। ਫਿਰ ਵੀ ਮੱਲੋ ਮੱਲੀ 9-10 ਵੱਜ ਜਾਂਦੇ ਨੇ ਟਾਈਮ ਦਾ ਤਾਂ। ਹੁਣ ਖਾਂਦੇ ਹਾਂ ਰੋਟੀ। ਰੋਟੀ ਖਾ ਕੇ ਫਿਰ ਦੇਖਦੇ ਹਾਂ। ਅੱਜ ਤਾਂ ਮੈਂ ਬੈਠ ਵੀ ਬਾਹਰ ਹੀ ਗਈ ਸੀਗੀ, ਕਿਉਂਕਿ ਇਹ ਹੋ ਜਾਂਦਾ ਵੀ ਜੇ ਇੱਕਦਮ ਇੰਨੀ ਗਰਮੀ 'ਚ ਜਾ ਕੇ ਨਾ ਏਸੀ 'ਚ, ਕਿਉਂਕਿ ਪਹਿਲਾਂ ਹੀ ਹੱਡ ਜੁੜੇ ਹੋਏ ਨੇ, ਹੋਰ ਜੁੜਨਗੇ। ਬਸ ਜੀ, ਹੁਣ ਆਪਾਂ ਅੱਜ ਦੇ ਬਲੌਗ ਦਾ ਇੱਥੇ ਹੀ ਕਰਦੇ and. Okay, bye, take care, good night, sweet dreams. ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ ਬਲੌਗ।